ਸਤਿ ਸ਼੍ਰੀ ਅਕਾਲ ਦੋਸਤੋ, ਬੁਲਟਨਾਮਾ ਪੰਜਾਬ ਸਫ਼ਰ ਜਾਰੀ ਹੈ। ਮੈਂ ਹਾਂ Gurprem Lehri ਤੇ ਮੇਰੇ ਨਾਲ ਨੇ ਨਰੇਸ਼ ਪਠਾਨੀਆ। ਅੱਜ ਫਿਰ ਤੁਹਾਨੂੰ ਕਰਾਵਾਂਗੇ ਇਤਿਹਾਸਕ ਸਥਾਨਾਂ ਦੀ ਯਾਤਰਾ ਬਠਿੰਡੇ ਜ਼ਿਲ੍ਹੇ ਦਿਆਂ ਦੀ। ਚਲੋ ਆਪਾਂ ਅੱਜ ਤੁਹਾਨੂੰ ਲੈ ਕੇ ਚੱਲਦੇ ਹਾਂ ਪਹਿਲਾਂ ਪੱਕਾ ਕਲਾਂ ਦੇ ਗੁਰੂ ਘਰ ਦੇ ਵਿੱਚ। ਪੱਕਾ ਕਲਾਂ ਬਠਿੰਡਾ ਮਾਨਸਾ ਰੋਡ ਦੇ ਉੱਤੇ, ਸੌਰੀ, ਬਠਿੰਡਾ ਡੱਬਵਾਲੀ ਰੋਡ ਦੇ ਉੱਤੇ ਸਥਿਤ ਆ। ਤੇ ਜੇਕਰ ਤੁਸੀਂ ਬਠਿੰਡੇ ਵਾਲੇ ਪਾਸਿਓਂ ਜਾਓ ਤਾਂ ਗੁਰਥੜੀ ਮੇਨ ਰੋਡ ਤੋਂ ਉਤਰ ਕੇ ਅੱਗੇ ਜਿਹੜੀ ਹੈਗੀ ਰੋਡ ਜਾਂਦੀ ਹੈਗੀ ਆ ਪੱਕਾ ਕਲਾਂ ਪਿੰਡ ਨੂੰ, ਉਸ ਰੋਡ ਤੇ ਜਾ ਕੇ ਤੁਸੀਂ ਪਹੁੰਚ ਸਕਦੇ ਹੋ ਪੱਕਾ ਕਲਾਂ ਦੇ ਇਤਿਹਾਸਕ ਗੁਰੂ ਘਰ। ਇੱਥੇ ਦੋ ਗੁਰੂ ਘਰ ਨੇ ਤੇ ਦੋਵੇਂ ਹੀ ਕਹਿੰਦੇ ਇਤਿਹਾਸਕ ਨੇ ਕਿ ਇੱਕ ਗੁਰੂ ਘਰ ਤੁਹਾਨੂੰ ਪਹਿਲਾਂ ਦਿਖਾ ਚੁੱਕੇ ਹਾਂ ਤੇ ਦੂਸਰੇ ਦੇ ਅੱਜ ਕਰਾਉਣੇ ਦਰਸ਼ਨ। ਇਹ ਹੈ ਪੱਕਾ ਕਲਾਂ ਦਾ ਗੁਰਦੁਆਰਾ ਸਾਹਿਬ। ਇੱਥੇ ਦੋ ਗੁਰਦੁਆਰਾ ਸਾਹਿਬ ਨੇ, ਦੋਵੇਂ ਹੀ ਪਿੰਡ ਵਾਸੀ ਕਹਿੰਦੇ ਨੇ ਕਿ ਇਤਿਹਾਸਕ ਗੁਰੂ ਘਰ ਨੇ। ਇੱਕ ਨੂੰ ਅੰਦਰਲਾ ਗੁਰਦੁਆਰਾ ਕਿਹਾ ਜਾਂਦਾ ਤੇ ਦੂਸਰੇ ਨੂੰ ਬਾਹਰਲਾ। ਅੰਦਰਲੇ ਗੁਰੂ ਘਰ ਦੇ ਤੁਹਾਨੂੰ ਪਹਿਲਾਂ ਦਰਸ਼ਨ ਕਰਾ ਦਿੱਤੇ ਸੀ ਤੇ ਅੱਜ ਜੋ ਦਰਸ਼ਨ ਕਰਾ ਰਹੇ ਹਾਂ ਇਹ ਗੁਰਦੁਆਰਾ ਬਾਹਰਲਾ ਹੈ। ਇੱਥੇ ਦਸਵੇਂ ਗੁਰੂ ਤਲਵੰਡੀ ਸਾਬੋ ਨੂੰ ਜਾਂਦੇ ਹੋਏ ਕੁਝ ਸਮਾਂ ਠਹਿਰੇ ਸਨ। ਚਲੋ ਤੁਹਾਨੂੰ ਹੁਣ ਲੈ ਕੇ ਚੱਲਦੇ ਹਾਂ ਜੱਸੀ ਬਾਗ ਵਾਲੀ। ਇਹ ਹੈ ਗੁਰਦੁਆਰਾ ਬਾਗਸਰ ਸਾਹਿਬ, ਪਾਤਸ਼ਾਹੀ ਦਸਵੀਂ, ਜੱਸੀ ਬਾਗ ਵਾਲੀ, ਜ਼ਿਲ੍ਹਾ ਬਠਿੰਡਾ। ਭਾਵੇਂ ਕਿ ਪਿੰਡ ਦਾ ਨਾਮ ਜੱਸੀ ਬਾਗ ਵਾਲੀ ਲਿਆ ਜਾਂਦਾ ਹੈ, ਪਰ ਅਸਲ ਦੇ ਵਿੱਚ ਦਸਵੇਂ ਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਨਾਲ ਇਹਦਾ ਪਿਛੋਕੜ ਜੁੜਿਆ ਹੋਇਆ ਹੈ ਤੇ ਇਸ ਦਾ ਅਸਲੀ ਨਾਮ ਜੱਸੀ ਬੱਗ ਵਾਲੀ ਦੇ ਨਾਂ ਨਾਲ ਜਾਣਿਆ ਜਾਂਦਾ ਸੀ, ਪਰ ਬਾਅਦ ਦੇ ਵਿੱਚ ਬੱਗ ਤੋਂ ਬਾਗ ਵਾਲੀ ਸ਼ੁਰੂ ਹੋ ਗਿਆ। ਇੱਥੇ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਖਿਦਰਾਣੇ ਦੀ ਢਾਬ ਤੋਂ ਚੱਲ ਕੇ ਵੱਖ-ਵੱਖ ਪਿੰਡਾਂ ਦੇ ਵਿੱਚ ਹੁੰਦੇ ਹੋਏ ਇਸ ਸਥਾਨ ਤੇ ਪਹੁੰਚੇ ਸੀ। ਉਸ ਜਗ੍ਹਾ ਤੇ ਇੱਕ ਸ਼ਾਨਦਾਰ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ, ਜਿਸ ਦਾ ਪ੍ਰਬੰਧ ਬੁੱਢਾ ਦਲ ਦੇ ਕੋਲ ਹੈ। ਇੱਕ ਸ਼ਾਨਦਾਰ ਇਮਾਰਤ, ਸੁੰਦਰ ਤਲਾਬ ਇਸ ਗੁਰੂ ਘਰ ਦੀ ਸ਼ੋਭਾ ਹੋਰ ਵਧਾ ਦਿੰਦੇ ਹਨ। ਆਜੋ ਤੁਹਾਨੂੰ ਇਸ ਇਤਿਹਾਸਕ ਗੁਰੂ ਘਰ ਦੇ ਇਤਿਹਾਸ ਦੇ ਬਾਰੇ ਕਰਾਉਂਦੇ ਹਾਂ ਪਰਿਚਿਤ। ਅਸੀਂ ਪ੍ਰਬੰਧਕਾਂ ਨੂੰ ਬੇਨਤੀ ਕੀਤੀ ਤਾਂ ਉਹਨਾਂ ਨੇ ਸਾਨੂੰ ਇਤਿਹਾਸ ਸੁਣਾਇਆ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਨਾਂ ਕੀ ਬਾਬਾ ਜੀ ਤੁਹਾਡਾ?
ਮੇਰਾ ਨਾਮ ਕੁਲਵਿੰਦਰ ਸਿੰਘ ਹੈ ਜੀ।
ਅੱਛਾ, ਕੀ ਇਤਿਹਾਸ ਹੈ ਗੁਰਦੁਆਰਾ ਸਾਹਿਬ ਦਾ ਜੀ?
ਇਹ ਜੀ ਜਿਹੜਾ ਇੱਥੋਂ ਦਾ ਪ੍ਰਬੰਧ ਹੈ ਇਹ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਸਿੰਘ ਸਾਹਿਬ ਜਥੇਦਾਰ ਬਾਬਾ ਬਲਬੀਰ ਸਿੰਘ ਜੀ 14ਵੇਂ ਮੁਖੀ ਬੁੱਢਾ ਦਲ, ਉਹਨਾਂ ਵੱਲੋਂ ਜੋ ਸੇਵਾਦਾਰ ਛੱਡੇ ਗਏ ਨੇ ਉਹ ਹੈਗੇ ਆ ਸ਼ੇਰ ਸਿੰਘ ਜੀ, ਬਾਬਾ ਸ਼ੇਰ ਸਿੰਘ ਜੀ ਜਥੇਦਾਰ ਜਿਨ੍ਹਾਂ ਦਾ ਪਿੰਡ ਜਲੰਧਰ ਹੈ।
ਜੀ, ਜੀ, ਹਾਂਜੀ, ਜੀ, ਹੂੰ।
ਉਹ ਖੁਦ ਆਪ ਗੱਤਕੇ ਦੇ ਮੰਨ ਲਓ ਵੀ ਜੱਜ ਨੇ, ਬੱਚਿਆਂ ਨੂੰ ਗੱਤਕਾ ਸਿਖਾਉਂਦੇ ਨੇ।
ਠੀਕ ਹੈ ਜੀ। ਜੀ।
ਇੱਥੇ ਜਦੋਂ ਦਸਵੇਂ ਪਾਤਸ਼ਾਹ ਜੀ ਆਏ ਨੇ, ਉਹ ਮੰਨ ਲਓ 14 ਦਿਨ ਰਹੇ ਆ ਜੀ।
ਹਾਂਜੀ, ਅੱਛਾ, 14 ਦਿਨ ਰਹੇ ਨੇ ਜੀ।
ਹਾਂਜੀ। ਉਹਨਾਂ ਵੱਲੋਂ ਇੱਥੇ ਇੱਕ ਜੋ ਕੌਤਕ ਵਰਤਾਏ ਗਏ ਨੇ ਉਹ ਵੀ ਮੰਨ ਲਓ, ਇੱਕ ਤਾਂ ਸਾਡੇ ਇੱਥੇ ਮਾਘੀ ਨੂੰ ਮੇਲਾ ਲੱਗਦਾ ਜੀ, ਉਹ 4 ਦਿਨ ਮੇਲਾ ਰਹਿੰਦਾ ਤੇ ਮਾਘੀ ਦਾ ਇਸ਼ਨਾਨ ਇੱਥੇ ਮੁੱਖ ਮੰਨਿਆ ਗਿਆ।
ਹੂੰ। ਹੂੰ।
ਸਾਡੇ ਇੱਥੇ ਜਦੋਂ ਦਸਵੇਂ ਪਾਤਸ਼ਾਹ ਜੀ ਆਏ ਤੇ ਲੋਕਾਂ ਨੇ ਕਿਹਾ ਵੀ ਸਾਡੇ ਜਦੋਂ ਛੱਤ ਪਾਉਂਦੇ ਆ ਵੀ ਲੱਕੜ ਨੂੰ ਘੁਣਾ ਲੱਗ ਜਾਂਦਾ।
ਹੂੰ। ਹੂੰ।
ਫਿਰ ਦਸਵੇਂ ਪਾਤਸ਼ਾਹ ਨੇ ਬਚਨ ਕਰੇ ਸੀਗੇ ਵੀ ਜਿੰਨਾ ਚਿਰ ਤੁਸੀਂ ਮਹਾਰਾਜ ਤੇ ਸ਼ਰਧਾ ਰੱਖੋਗੇ ਤੇ ਜੰਡ ਦੀ ਲੱਕੜ ਦੀ ਸ਼ਤੀਰ ਪਾਇਆ ਕਰੋ ਵੀ ਉਹਨੂੰ ਘੁਣਾ ਨਹੀਂ ਲੱਗੂਗਾ।
ਹੂੰ। ਹੂੰ। ਅੱਛਾ।
ਤੇ ਉਹਨਾਂ ਦੇ ਬਚਨਾਂ ਤੇ ਹਜੇ ਤੱਕ ਲੋਕ ਚੱਲਦੇ ਨੇਗੇ।
ਅੱਛਾ।
ਤੇ ਹਜੇ ਕੋਈ ਮੰਨ ਲਓ ਵੀ ਅਜੇ ਤਾਈਂ ਘੁਣਾ ਤਾਂ ਨਹੀਂ ਲੱਗਿਆ ਜਿੰਨੀ ਕਿ ਲੋਕਾਂ ਦੀ ਸ਼ਰਧਾ ਹੈਗੀ।
ਜੀ ਜੀ।
ਇੱਥੇ ਮੰਨ ਲਓ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਦਾ ਪ੍ਰਬੰਧ ਹੈ, ਇਸ ਟਾਈਮ ਜਥੇਦਾਰ ਬਾਬਾ ਸ਼ੇਰ ਸਿੰਘ ਜੀ ਚਲਾ ਰਹੇ ਨੇ।
ਹੂੰ। ਤੇ ਗੁਰਦੁਆਰਾ ਸਾਹਿਬ ਦਾ ਜਿਸ ਤਰ੍ਹਾਂ ਨਾਮ ਬਗਸਰ ਹੈ,
ਤੇ ਗੁਰਦੁਆਰਾ ਬਕਸਰ ਸਾਹਿਬ ਜੀ।
ਅੱਛਾ, ਬਗਸਰ ਦਾ ਕੀ ਮਤਲਬ ਹੈ?
ਇੱਥੇ ਮੰਨ ਲਓ ਬਾਗ ਸੀਗੇ ਜੀ, ਦਸਵੇਂ ਪਾਤਸ਼ਾਹ ਨੇ ਜਦੋਂ ਆਏ ਤੇ ਬਾਗ ਵੀ ਸੀਗੇ, ਉਹਨਾਂ ਕਰਕੇ ਬਕਸਰ ਕਹਿੰਦੇ ਆ।
ਹੂੰ। ਜੀ।
ਬਾਕੀ ਕੌਤਕ ਇਹ ਸੀਗਾ ਜੀ, ਇੱਥੇ ਛੋਟੀ ਜਿਹੀ ਤਲਾਅ ਹੁੰਦੀ ਸੀਗੀ, ਛਪੜੀ ਕਹਿੰਦੇ ਆ ਬਜ਼ੁਰਗ ਤਾਂ, ਤੇ ਸਾਡੇ ਛੋਟਾ ਜਿਹਾ ਤਲਾਅ ਹੁੰਦਾ, ਜਦੋਂ ਉਹਦੇ ਵਿੱਚ ਦੀ ਘੋੜਾ ਲੰਘਾਇਆ ਨਾ ਦਸਵੇਂ ਪਾਤਸ਼ਾਹ ਨੇ, ਉਹ ਨੀਲਾ ਸੀਗਾ ਤੇ ਨੀਲੇ ਤੋਂ ਬੱਗਾ ਹੋ ਗਿਆ।
ਹੂੰ। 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 ਅੱਛਾ।
ਇਸ ਦਾ ਇਹ ਸਾਡੇ ਪਿੰਡ ਦਾ ਤੇ ਅੰਮ੍ਰਿਤਸਰ ਸਾਹਿਬ ਗੁਰਦੁਆਰਾ ਸਾਹਿਬ ਦਾ ਇਤਿਹਾਸ ਇੱਕੋ ਹੀ ਹੈ ਜੀ। ਉੱਥੇ ਕਾਂ ਬੱਗੇ ਹੋਏ ਸੀ, ਇੱਥੇ ਘੋੜਾ ਬੱਗਾ ਹੋਇਆ, ਉਸ ਦਾ ਕਰਕੇ ਇਹਦਾ ਨਾਮ ਬਕਸਰ ਸਾਹਿਬ ਰੱਖਤਾ ਜੀ।
ਹੂੰ। ਅੱਛਾ, ਠੀਕ ਹੈ। ਤੇ ਇੱਥੇ ਆਪਣਾ ਨਿਸ਼ਾਨੀਆਂ ਵੀ ਨੇ ਕੋਈ ਗੁਰੂ ਸਾਹਿਬ ਦੀਆਂ ਇੱਥੇ?
ਹਾਂਜੀ, ਇੱਥੇ ਸ਼ਸਤਰ ਵਗੈਰਾ ਪਏ ਨੇਗੇ ਦਸਵੇਂ ਪਾਤਸ਼ਾਹ ਦੇ।
ਆਜੋ ਫਿਰ ਕਰਾ ਦਿਓ ਦਰਸ਼ਨ ਉਹਨਾਂ ਦੇ ਵੀ।
ਹਾਂਜੀ।
ਆਹ ਸ਼ਸਤਰ ਨੇ ਜੀ।
ਇਹ ਸਾਰੇ ਸ਼ਸਤਰ ਗੁਰੂ ਸਾਹਿਬ ਦੇ ਨੇ?
ਹਾਂਜੀ।
ਆ ਤੇਗਾ?
ਹਾਂਜੀ ਹਾਂਜੀ।
ਤੇਗਾ, ਰਾਈਫਲ, ਤੀਰ ਵਗੈਰਾ ਸਾਰੇ।
ਹਾਂਜੀ। ਆਹ ਇੱਕ ਕਿਰਪਾਨ ਹੈ ਜੀ ਪੁਰਾਣੀ।
ਅੱਛਾ, ਉਹ ਕਿਰਪਾਨ। ਇਹ ਸਾਰੇ ਤੀਰ ਗੁਰੂ ਸਾਹਿਬ ਦੇ ਨੇ ਇਹ?
ਹਾਂਜੀ ਹਾਂਜੀ, ਉਹਨਾਂ ਵੇਲੇ ਦੇ। ਪਹਿਲਾਂ ਭੋਰੇ 'ਚ ਰੱਖੇ ਹੁੰਦੇ ਸੀ, ਥੱਲੇ ਭੋਰਾ ਸਾਹਿਬ ਬਣਿਆ ਹੋਇਆ। ਨਹੀਂ ਜੀ,
ਆਹ ਦੇਖੋ ਜਿਵੇਂ ਇੱਥੇ ਲਿਖਿਆ ਹੋਇਆ।
ਇਹ ਨਾ ਲਿਖਣ ਵਾਲੇ ਨੇ ਗਲਤ ਲਿਖਿਆ ਜੀ, ਹੈ ਦਸਵੇਂ ਪਾਤਸ਼ਾਹ ਦੇ ਪਾਲਕੀ ਮਗਰੋਂ ਬਣਾਈ ਹੋਈ ਹੈ।
ਇਹ ਗੁਰੂ ਗੋਬਿੰਦ ਸਿੰਘ ਹੈ।
ਹਾਂਜੀ, ਗੁਰੂ ਗੋਬਿੰਦ ਸਿੰਘ ਜੀ।
ਹਰਗੋਬਿੰਦ ਨਹੀਂ,
ਕਈ ਵਾਰੀ ਨਾ ਗਲਤ ਲਿਖਿਆ ਜਾਂਦਾ।
ਗੁਰੂ ਗੋਬਿੰਦ
ਹਾਂਜੀ ਹਾਂਜੀ। ਇਹ ਪਾਲਕੀ ਬਾਅਦ ਚ ਬਣਾਈ ਹੋਈ ਸੀ, ਪਹਿਲਾਂ ਇਹ ਜੀ ਸਾਰੇ ਜਿਹੜੇ ਸ਼ਸਤਰ ਆ ਇਹ ਥੱਲੇ ਭੋਰਾ ਸਾਹਿਬ ਚ ਹੁੰਦੇ ਸੀ।
ਅੱਛਾ, ਭੋਰਾ ਸਾਹਿਬ ਸੀਗਾ ਪੁਰਾਣਾ? ਪੁਰਾਣਾ ਹੀ ਸੀਗਾ ਭੋਰਾ ਸਾਹਿਬ ਵੀ?
ਹਾਂਜੀ, ਉਹ ਹੁਣ ਹਾਂਜੀ, ਭੋਰਾ ਸਾਹਿਬ ਵੀ ਹੈਗਾ ਜੀ।
ਅੱਛਾ।
ਜਦੋਂ ਇਹਦੇ ਸਰੋਵਰ ਦੇ ਵਿੱਚ ਦੀ ਲੰਘਾਇਆ ਤਲਾਈ ਦੇ, ਉਧਰ ਜਾ ਕੇ ਬੱਗਾ ਹੋ ਗਿਆ ਸੀ ਜੀ, ਉਧਰ ਫੋਟੋ ਦਿੱਤੀ ਹੋਈ ਹੈ।
ਅੱਛਾ।
ਇਹ ਤੋਂ ਭਗਤੀ ਕਰੀ ਜਾਂਦਾ ਸੀ ਤੇ ਉਹ ਕਹਿੰਦੇ ਵੀ ਹੁਣ ਤੁਸੀਂ ਆ ਗਏ ਵੀ ਸਾਨੂੰ ਕਿਹਨੇ ਮੰਨਣਾ ਗਾ।
ਹੂੰ
ਉਹ ਬਾਬਾ ਆਲੀ ਜੀ ਕਹਿੰਦੇ, ਫਿਰ ਦਸਵੇਂ ਪਾਤਸ਼ਾਹ ਨੇ ਬਚਨ ਕੀਤਾ ਸੀ ਵੀ ਜਿਹੜਾ ਵੀ ਮੇਰਾ ਕੋਈ ਸਿੱਖ ਆਊਗਾ, ਪਹਿਲਾਂ ਤੁਹਾਡੇ ਦਰਬਾਰ ਤੇ ਮੱਥਾ ਟੇਕੂ, ਵੀ ਤੁਹਾਡੀ ਉਨੀ ਸ਼ਰਧਾ ਰਹੂਗੀ।
ਹੂੰ ਅੱਛਾ।
ਉਹਨਾਂ ਨੂੰ ਨਾਮ ਦਿੱਤਾ ਸੀਗਾ, ਜੋ ਆਖੂ ਆਲੀ ਉਹ ਰਹੂ ਖਾਲੀ, ਜੋ ਆਖੂ ਰਾਮਾਨੰਦ ਹੋ ਜਾਊ ਆਨੰਦ।
ਹੂੰ
ਉਹਨਾਂ ਦੀ ਸਮਾਧ ਬਣੀ ਹੋਈ ਹੈ ਜੀ। ਉਹ ਲਿਪਣੀ ਪੈਂਦੀ ਮਿੱਟੀ ਨਾਲ, ਜਿਵੇਂ ਆਪਾਂ ਘਰੇ ਨਹੀਂ ਮਿੱਟੀ ਲਾਉਂਦੇ ਜੀ, ਐਂ ਲਿਪਣੀ ਪੈਂਦੀ, ਕੋਈ ਸੁੱਖ ਸੁੱਖ ਦੇ ਆਪਾਂ ਪੂਰੀ ਹੋ ਜਾਂਦੀ ਹੈ, ਉਹ ਫਿਰ ਲਿਪ ਕੇ ਜਾਣੀ ਪੈਂਦੀ ਹੈ।
ਹੂੰ ਅੱਛਾ।
ਨੇੜੇ ਸਮਾਧ ਵੀ ਹੈਗੀ, ਤੁਹਾਨੂੰ ਦਿਖਾ ਲਿਆਉਂਦਾ, ਦਰਸ਼ਨ ਕਰਾ ਕੇ ਲਿਆਉਂਦਾ।
ਇਹ ਬਾਬਾ ਆਲੀ ਦੀ ਸਮਾਧ ਹੈ?
ਹਾਂ, ਇਹਨਾਂ ਨੂੰ ਨਾ ਵਰ ਦਿੱਤਾ ਹੋਇਆ ਜੀ ਬਾਬਾ ਰਾਮਾਨੰਦ ਦਾ।
ਅੱਛਾ।
ਇਹ ਸਮਾਧ ਹੈ ਜੀ ਇਹ।
ਅੱਛਾ, ਇਹ ਸਮਾਧ ਬਾਬਾ।
ਇੱਥੇ ਜਿਵੇਂ ਆਪਾਂ ਕੋਈ ਸੁੱਖ ਸੁੱਖਾਂਗੇ, ਕੋਈ ਵੀ ਕੋਈ ਕੇਸ ਲੜਦੇ ਹਾਂ ਆਪਾਂ ਉਹਦੇ ਬਾਰੇ, ਜਾਂ ਕੋਈ ਪੁੱਤ ਬਾਰੇ ਕੋਈ ਵੀ ਸੁੱਖ ਸੁੱਖਦੇ ਹਾਂ, ਉਹ ਪੂਰੀ ਹੁੰਦੀ ਹੈਗੀ।
ਹਾਂ। ਹੂੰ ਅੱਛਾ।
ਫਿਰ ਇਹ ਲਿਪ ਕੇ ਜਾਣਾ ਪੈਂਦਾ ਜੀ।
ਅੱਛਾ, ਇਹ ਲਿਪ ਕੇ ਜਾਣਾ ਪੈਂਦਾ।
ਹਾਂਜੀ, ਮਿੱਟੀ ਨਾਲ। ਇੱਧਰ ਆ ਦੇਖੋ ਦਿਖਾਇਆ ਹੋਇਆ ਜੀ, ਇਹ ਬਾਬਾ ਜੀ ਸੀਗੇ,
ਅੱਛਾ।
ਗਊਆਂ ਚਾਰਦੇ ਹੁੰਦੇ ਸੀ।